ਬਾਈ ਤੁਸੀਂ ਟੋਕਰੇ ਕਿੰਨੇ ਕੁ ਟਾਈਮ ਤੋਂ ਬਣਾ ਰਹੇ ਹੋ?
ਟੋਕਰੇ ਮੈਂ ਬਣਾ ਰਿਹਾ ਜਦੋਂ ਆਪਣੇ ਬਾਰਾਂ ਆਨੇ ਬਣਵਾਈ ਸੀ, ਮੁੜ ਕੇ ਹੋ ਗਈ ਆ ਡੇਢ ਰੁਪਈਆ।
ਬਾਈ ਅੱਛਾ ਜੀ।
ਡੇਢ ਰੁਪਈਏ ਤੋਂ ਫਿਰ ਅਸੀਂ ਦੋ ਰੁਪਈਏ ਉੱਧਰ ਜਾਂਦੇ ਹੁੰਦੇ ਮਾਨਸਾ ਮੰਡੀ ਵੱਲ।
ਬਾਈ ਕਿੰਨੀ ਉਮਰ ਹੋ ਗਈ?
ਉਮਰ ਤਾਂ ਮੇਰੀ ਸੱਤਰ ਤੋਂ ਉੱਤੇ ਹੋ ਗਈ।
ਸੱਤਰ ਤੋਂ ਉੱਤੇ ਆ।
ਹੂੰ।
ਤੇ ਬਾਈ ਲੰਮਾ ਟਾਈਮ ਹੋ ਗਿਆ ਤੁਹਾਨੂੰ ਨਾ?
ਲੰਮਾ ਟਾਈਮ ਹੋ ਗਿਆ।
ਅੱਛਾ ਜੀ। ਬਾਈ ਇਕੱਲੇ ਟੋਕਰੇ ਬਣਾਉਂਦੇ ਜਾਂ ਕੋਈ ਹੋਰ ਵੀ ਕੰਮ?
ਮੈਂ ਟੋਕਰੇ ਮੁੜ ਕੇ ਮੈਂ ਸਬਜ਼ੀ ਦਾ ਕੰਮ ਕਰਦਾ।
ਅੱਛਾ ਜੀ, ਮੁੜ ਕੇ ਸਬਜ਼ੀ ਦਾ ਕੰਮ ਕਰਦੇ ਆ।
ਸਬਜ਼ੀ ਦਾ ਕੰਮ ਕਰਦਾ, ਸਬਜ਼ੀ ਲਾਉਂਦੇ ਰਹੇ, ਚੱਪਣ ਟੰਡੋ ਲਾਉਂਦੇ ਰਹੇ, ਖਰਬੂਜੇ ਬੀਜਦੇ ਰਹੇ, ਕੱਦੂ, ਤੋਰੀਆਂ, ਸਾਰੀ ਸਬਜ਼ੀ ਲਾਉਣਾ ਮੈਂ ਬਾਹਰ ਕੁਵੈਤ ਦੇ ਵਿੱਚ।
ਅੱਛਾ ਜੀ। ਅੱਛਾ ਜੀ। ਠੀਕ। ਬਾਈ ਕਿੰਨੀ ਉਮਰ ਸੀ ਜਦੋਂ ਕੁਵੈਤ 'ਚ ਗਏ ਫਿਰ?
ਉੱਥੇ ਮੈਂ ਲਾਏ ਆ ਅਠਾਰਾਂ ਸਾਲ ਕੁਵੈਤ ਦੇ ਵਿੱਚ।
ਅੱਛਾ ਜੀ।
ਅਠਾਰਾਂ ਸਾਲ ਮੈਂ ਉੱਠ ਗਿਆ ਇਰਾਕ ਤੇ ਬਾਰਡਰ ਦੇ ਉੱਤੇ।
ਅੱਛਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਬਾਈ ਜੀ ਆਪਣਾ?
ਗੁਰਨਾਮ ਸਿੰਘ ਜੀ।
ਬਾਈ ਗੁਰਨਾਮ ਸਿੰਘ ਜੀ।
ਹੂੰ।
ਬਾਈ ਤੁਸੀਂ ਟੋਕਰੇ ਕਿੰਨੇ ਕੁ ਟਾਈਮ ਤੋਂ ਬਣਾ ਰਹੇ ਹੋ?
ਟੋਕਰੇ ਮੈਂ ਬਣਾ ਰਿਹਾ ਜਦੋਂ ਆਪਣੇ ਬਾਰਾਂ ਆਨੇ ਬਣਵਾਈ ਸੀ।
ਬਾਰਾਂ ਆਨੇ।
ਹਾਂ,
ਮਤਲਬ ਜੇ ਹੁਣ ਦੇ ਆਪਾਂ ਟਾਈਮ 'ਚ ਕਹੀਏ ਤਾਂ ਕਿੰਨੇ ਪੈਸੇ ਹੋਣਗੇ?
ਹੁਣ ਤਾਂ ਉਹਦਾ ਬਾਰਾਂ ਆਨੇ ਸੀਗੇ, ਹੁਣ ਤਾਂ ਰੁਪਈਆ ਵੀ ਨਹੀਂ ਸੀਗਾ ਉਦੋਂ।
ਅੱਛਾ, ਔਰ ਇੱਕ ਰੁਪਏ ਤੋਂ ਘੱਟ ਬਾਰਾਂ ਆਨੇ।
ਇੱਕ ਰੁਪਈਏ ਤੋਂ ਚੁਆਨੀ ਘੱਟ ਸੀ।
ਅੱਛਾ, ਵੀ ਜਿਵੇਂ ਉਹ ਪੰਜਾਹ ਪੈਸੇ ਤੇ ਪੱਚੀ ਪੈਸੇ ਹੈ ਨਾ, ਪਝੱਤਰ ਪੈਸੇ ਹੋ ਗਏ ਜਿਹੜੇ।
ਹਾਂ ਹਾਂ, ਪੱਚੀ ਪੈਸੇ। ਹਾਂ, ਪਝੱਤਰ ਪੈਸੇ
ਹਾਂ, ਤੇ ਉਦੋਂ ਤੋਂ ਤੁਸੀਂ ਬਣਾਉਂਦੇ ਆ ਰਹੇ ਹੋ ਬਾਈ?
ਉਦੋਂ ਦੇ ਬਣਾਉਣਾ। ਮੁੜ ਕੇ ਹੋ ਗਈ ਆ ਡੇਢ ਰੁਪਈਆ।
ਅੱਛਾ ਜੀ।
ਡੇਢ ਰੁਪਈਏ ਤੋਂ ਫਿਰ ਅਸੀਂ ਦੋ ਰੁਪਈਏ ਉੱਧਰ ਜਾਂਦੇ ਹੁੰਦੇ ਮਾਨਸਾ ਮੰਡੀ ਵੱਲ।
ਅੱਛਾ ਜੀ।
ਮਾਨਸਾ ਮੰਡੀ ਅਸੀਂ ਬਣਾਉਂਦੇ ਰਹੇ ਘਰਾਂਗਣੇ,
ਕੀ ਬਣਾਉਂਦੇ ਰਹੇ ਜੀ?
ਘਰਾਂਗਣਾ ਪਿੰਡ ਹੈ ਤੇ ਹਾਂ, ਉੱਥੇ ਜਾਂਦੇ ਰਹੇ ਬਲੌਰ ਕੇ ਘਰੇ, ਉੱਥੇ ਬਣਾਏ ਬਹੁਤ ਸਾਲ, ਜਾਂ ਸਾਲ ਇੰਦਰਾ ਗਾਂਧੀ ਜਿਉਂਦੀ ਸੀ।
ਅੱਛਾ ਜੀ, ਘਰਾਂਗਲਾ ਪਿੰਡ ਆ। ਹਾਂਜੀ। ਅੱਛਾ। ਅੱਛਾ, ਇੰਦਰਾ ਗਾਂਧੀ ਜਿਉਂਦੀ ਤੋਂ ਤੁਸੀਂ ਟੋਕਰੇ ਬਣਾਉਂਦੇ ਰਹੇ।
ਹਾਂ, ਬਣਾਉਂਦੇ ਰਹੇ।
ਬਾਈ ਪੁਰਾਣਾ ਕੰਮ ਆ ਹਨਾ ਤੁਹਾਡਾ?
ਹੂੰ। ਫਿਰ ਅਸੀਂ ਫਿਰ ਅਸੀਂ ਰਹੇ ਜਵਾਹਰ ਸਿੰਘ ਵਾਲੇ ਵੀ ਬਣਾਉਂਦੇ ਰਹੇ।
ਤੇ ਅੱਛਾ ਜੀ।
ਜਵਾਹਰ ਸਿੰਘ ਵਾਲਾ ਮਾਨਸਾ ਮੰਡੀ ਦੇ ਨਾਲ ਹੈ, ਉੱਥੇ ਵੀ ਬਣਾਏ ਅਸੀਂ ਬਹੁਤ ਸਾਲ।
ਅੱਛਾ ਜੀ। ਠੀਕ ਆ ਬਾਈ ਜੀ।
ਫਿਰ ਅਸੀਂ ਉੱਥੇ ਬਣਾਉਂਦੇ ਹੁੰਦੇ ਮੁੜ ਕੇ ਅਤੇ ਦਸ ਸਾਲ ਅਸੀਂ ਬਣਾਏ ਆ ਨੰਗਲ ਚੰਦੀਗੇ ਘਰੇ ਰਹਿੰਦੇ ਹੁੰਦੇ ਆ ਖਾਲਸੇ ਦੇ, ਉਹਨਾਂ ਦਸ ਦਸ ਬਾਰਾਂ ਸਾਲ ਉਹਨਾਂ ਦੇ ਬਣਾਏ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਉੱਧਰ ਘੱਟ ਤੋਂ ਘੱਟ ਮੈਂ ਚਾਲੀ ਸਾਲ ਤੋਂ ਉੱਤੇ ਬਣਾਏ ਟੋਕਰੇ।
ਅੱਛਾ ਜੀ।
ਹੂੰ।
ਬਾਈ ਕਿੰਨੀ ਉਮਰ ਹੋ ਗਈ?
ਉਮਰ ਤਾਂ ਮੇਰੀ ਸੱਤਰ ਤੋਂ ਉੱਤੇ ਹੋ ਗਈ।
ਸੱਤਰ ਤੋਂ ਉੱਤੇ ਆ।
ਹੂੰ।
ਤੇ ਬਾਈ ਲੰਮਾ ਟਾਈਮ ਹੋ ਗਿਆ ਤੁਹਾਨੂੰ ਨਾ?
ਲੰਮਾ ਟਾਈਮ ਹੋ ਗਿਆ।
ਅੱਛਾ ਜੀ। ਬਾਈ ਇਕੱਲੇ ਟੋਕਰੇ ਬਣਾਉਂਦੇ ਜਾਂ ਕੋਈ ਹੋਰ ਵੀ ਕੰਮ?
ਮੈਂ ਟੋਕਰੇ ਮੁੜ ਕੇ ਮੈਂ ਸਬਜ਼ੀ ਦਾ ਕੰਮ ਕਰਦਾ।
ਅੱਛਾ ਜੀ, ਮੁੜ ਕੇ ਸਬਜ਼ੀ ਦਾ ਕੰਮ ਕਰਦੇ ਆ।
ਸਬਜ਼ੀ ਦਾ ਕੰਮ ਕਰਦਾ, ਸਬਜ਼ੀ ਲਾਉਂਦੇ ਰਹੇ, ਚੱਪਣ ਟੰਡੋ ਲਾਉਂਦੇ ਰਹੇ, ਖਰਬੂਜੇ ਬੀਜਦੇ ਰਹੇ, ਕੱਦੂ, ਤੋਰੀਆਂ, ਸਾਰੀ ਸਬਜ਼ੀ ਲਾਉਣਾ ਮੈਂ, ਪਤਾ ਨਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਹਾਂਜੀ।
ਮੁੜ ਕੇ ਮੈਂ ਉੱਠ ਗਿਆ ਬਾਹਰ ਕੁਵੈਤ ਦੇ ਵਿੱਚ।
ਬਾਈ ਕਿੰਨੀ ਉਮਰ ਸੀ ਜਦੋਂ ਕੁਵੈਤ 'ਚ ਗਏ ਫਿਰ?
ਕੁਵੈਤ ਦੇ ਵਿੱਚ ਮੇਰੀ ਸੀਗੀ ਸੱਠ ਸਾਲ ਸੀ।
ਸੱਠ ਸਾਲ ਦੇ ਹੋ ਕੇ ਤੁਸੀਂ ਉੱਥੇ ਗਏ।
ਹੂੰ। ਉੱਥੇ ਮੈਂ ਲਾਏ ਆ ਅਠਾਰਾਂ ਸਾਲ ਕੁਵੈਤ ਦੇ ਵਿੱਚ।
ਅੱਛਾ ਜੀ।
ਅਠਾਰਾਂ ਸਾਲ ਮੈਂ ਉੱਠ ਗਿਆ ਇਰਾਕ ਤੇ ਬਾਰਡਰ ਦੇ ਉੱਤੇ।
ਅੱਛਾ ਜੀ।
ਉਸੇ ਫਾਰਮ ਹੈ ਸਬਜ਼ੀ ਦੇ, ਫਾਰਮ ਦੇ ਵਿੱਚ ਰਿਹਾ ਮੈਂ, ਸਬਜ਼ੀ ਲਾਉਂਦਾ ਰਿਹਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਸਬਜ਼ੀ ਦਾ ਮੈਂ ਉੱਥੇ ਕੀਤਾ ਕੰਮ ਸਮਝ ਲੈ ਵੀ ਦਸ ਸਾਲ
ਅੱਛਾ ਜੀ।
ਦਸ ਸਾਲ ਉੱਥੇ ਕੀਤਾ। ਫਿਰ ਮੈਂ ਆ ਗਿਆ, ਇਹ ਕਿਡਕੋ ਕੰਪਨੀ ਹੈ, ਕਿਡਕੋ ਕੇ ਪੀ ਸੀ ਆੜ੍ਹਤੀਆ ਸਟੋਰ, ਅਤੇ ਇਹ ਕੰਪਨੀਆਂ ਉਹਨਾਂ ਦੀਆਂ ਆਪਣੇ ਕੁਵੈਤ ਦੇ ਵਿੱਚ।
ਅੱਛਾ ਜੀ। ਅੱਛਾ ਅੱਛਾ ਜੀ। ਠੀਕ ਆ ਬਾਈ।
ਅਤੇ ਉੱਥੇ ਫਿਰ ਮੈਂ ਫਿਰ ਮੈਂ ਆ ਗਿਆ ਬਿਸਕੁਟਾਂ ਦੇ ਵਿੱਚ।
ਅੱਛਾ ਜੀ।
ਦਸ ਸਾਲ ਉੱਥੇ ਲਾਏ ਸਬਜ਼ੀ ਦੇ ਮੈਂ, ਫਿਰ ਮੈਂ ਉੱਠ ਗਿਆ ਕੁਵੈਤ ਦੇ ਵਿੱਚ।
ਅੱਛਾ ਜੀ। ਠੀਕ ਹੈ ਜੀ।
ਮੈਂ ਕਿਹਾ ਵੀ ਪਿੰਡ ਨੂੰ ਚੱਲੀਏ।
ਹਾਂਜੀ।
ਉੱਥੇ ਫਿਰ ਮੈਨੂੰ ਸੱਤ ਸਾਲ ਫਿਰ ਮੈਨੂੰ ਰੱਖ ਲਿਆ ਉਹਨਾਂ ਨੇ।
ਅੱਛਾ ਜੀ। ਉੱਥੇ ਬਾਈ ਕੀ ਕੰਮ ਕਰਦੇ ਸੀ?
ਸੱਤ ਸਾਲ ਉਹਦੇ ਬਿਸਕੁਟਾਂ ਦਾ ਕਰਦਾ ਹੁੰਦਾ, ਆਲੂਆਂ ਦੀ ਚਿਪਸ ਬਣਦੀ ਹੁੰਦੀ ਹੈ ਉੱਥੇ।
ਅੱਛਾ, ਬਿਸਕੁਟਾਂ ਦਾ ਕਰਦੇ। ਅੱਛਾ ਜੀ। ਅੱਛਾ ਜੀ।
ਅਤੇ ਛੇ ਤੋਂ ਛੇ ਡਿਊਟੀ ਸੀ ਮੇਰੀ, ਛੇ ਘੰਟੇ ਰਾਤ ਦੀ ਡਿਊਟੀ ਸੀ।
ਅੱਛਾ ਜੀ। ਠੀਕ ਹੈ ਜੀ।
ਅਤੇ ਛੇ ਵਜੇ ਅਸੀਂ ਜਾਣਾ ਹੱਥ ਨੇ ਰੋਟੀ ਰਾਟੀ ਬਣਾ ਕੇ, ਅਤੇ ਤੜਕੇ ਹੀ ਛੇ ਵਜੇ ਆਏ।
ਹੂੰ। ਬਾਈ ਗੁਰਨਾਮ ਸਿੰਘ, ਤੁਹਾਡੇ ਤੁਸੀਂ ਲੰਮਾ ਟਾਈਮ ਬਾਹਰ ਵੀ ਰ- ਰਹਿ ਕੇ ਆਏ ਹੋ ਹੈ ਨਾ, ਅਤੇ ਸਬਜ਼ੀਆਂ ਦਾ ਕੰਮ ਵੀ ਕੀਤਾ ਉੱਧਰ, ਬਿਸਕੁਟਾਂ ਦਾ ਵਗੈਰਾ ਵੀ ਜਦੋਂ ਤੁਸੀਂ ਦੱਸੀ ਜਾਂਦੇ ਕੰਮ ਕੀਤਾ।
ਹੂੰ। ਸਬਜ਼ੀਆਂ ਦਾ ਕੰਮ ਹਾਂ ਕੀਤਾ। ਹਾਂ,
ਬਈ ਇਹ ਟੋਕਰਿਆਂ ਦਾ ਕੰਮ ਫਿਰ ਕਿਵੇਂ ਤੁਹਾਡਾ ਕਿੱਤਾ ਪੁਰਖੀ ਸੀ ਜਾਂ ਕਿਵੇਂ?
ਟੋਕਰਿਆਂ ਦਾ ਕੰਮ ਪਹਿਲਾਂ ਬਚਪਨ ਤੋਂ ਜਾਣਦਾ ਸੀ ਮੈਂ।
ਨਹੀਂ, ਬਚਪਨ ਜਾਂ ਤੁਹਾਡੇ ਬਜ਼ੁਰਗ ਕਰਦੇ ਸੀ ਜਾਂ ਕਿਵੇਂ ਸੀ ਬਈ?
ਹਾਂ, ਨਹੀਂ ਨਹੀਂ, ਉਹ ਨਹੀਂ ਜਾਂ ਉਹ ਨਹੀਂ ਕਰਦੇ ਸੀ।
ਅੱਛਾ, ਫਿਰ ਤੁਹਾਡਾ ਇੰਟਰਸਟ ਕਿਵੇਂ ਪਿਆ ਇਹਨਾਂ ਵੱਲ ਵੀ ਮਤਲਬ ਆਪਾਂ ਵੀ ਟੋਕਰੇ ਬਣਾਉਣ ਲੱਗਣਾ ਆਪਾਂ, ਇਹ ਕਿਵੇਂ ਤੁਹਾਨੂੰ ਲੱਗਿਆ ਵੀ ਆਪਾਂ?
ਫਿਰ ਮੈਂ ਹੀ ਬਸ। ਹਾਂ ਹੂੰ। ਇਹ ਫਿਰ ਜਦੋਂ ਬਣਾਉਂਦੇ ਹੁੰਦੇ ਸੀ ਮੁੰਡੇ, ਤੇ ਉਦੋਂ ਮੈਂ ਵੀ ਲੱਗ ਗਿਆ ਨਾਲ, ਸਿੱਖ ਗਿਆ।
ਨਹੀਂ, ਮਤਲਬ ਬੈਠ ਕੇ ਸਿੱਖਿਆ ਜਾਂ ਕਿਸੇ ਤੋਂ ਸਿੱਖਿਆ?
ਬੈਠ ਕੇ ਕਿਸੇ ਤੋਂ ਸਿੱਖਿਆ ਜੀ।
ਅੱਛਾ, ਕਿਸੇ ਤੋਂ ਗੁਰ ਲਿਆ।
ਹਾਂ ਗੱਲ।
ਠੀਕ ਆ।
ਹਾਂ,
ਅੱਛਾ ਜੀ, ਤੇ ਹੁਣ ਬਾਈ ਕਿੰਨਾ ਟਾਈਮ ਹੋ ਗਿਆ?
ਹੁਣ ਮੈਨੂੰ ਹੋ ਗਿਆ ਤਿੰਨ ਸਾਲ ਆਏ ਨੂੰ, ਤਿੰਨ ਸਾਲ ਹੋ ਗਏ ਮੈਨੂੰ ਆਏ ਨੂੰ ਬਾਹਰੋਂ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਤੇ ਹੁਣ ਮੈਂ ਸਬਜ਼ੀ ਦਾ ਵੀ ਕੰਮ ਕਰਦਾ, ਅਤੇ ਜਦੋਂ ਹੁਣ ਆ ਗਿਆ, ਹੁਣ ਮੈਂ ਟੋਕਰਿਆਂ ਦਾ ਕਰਦਾ, ਮੁੜ ਕੇ ਮੈਂ ਸਬਜ਼ੀ ਦਾ ਕਰਦਾ, ਸਬਜ਼ੀ ਲਾਉਂਦਾ ਹੁੰਦਾ।
ਹਾਂਜੀ। ਹਾਂਜੀ। ਠੀਕ ਹੈ ਬਾਈ, ਇਹ ਜਿਹੜਾ ਸੀਜ਼ਨ ਚੱਲਦਾ ਤੁਹਾਡਾ ਟੋਕਰਿਆਂ ਦਾ ਹੈ ਨਾ, ਤੇ ਇਹ ਕਿੰਨਾ ਕੁ ਟਾਈਮ ਚੱਲਦਾ ਜੀ?
ਹੂੰ ਹੂੰ। ਇਹ ਚੱਲਦਾ ਦੋ ਕੁ ਮਹੀਨੇ ਚੱਲਦਾ, ਦੋ ਮਹੀਨੇ ਚੱਲਦਾ, ਮੁੜ ਕੇ ਆਣ ਕੇ ਸਬਜ਼ੀ ਦਾ ਕੰਮ ਹੈ।
ਠੀਕ ਹੈ, ਦੋ ਕੁ ਮਹੀਨੇ ਚੱਲਦਾ। ਠੀਕ ਹੈ ਜੀ।
ਗੋਭੀ ਵੀ ਲਾ ਲੈਂਦੇ ਹਾਂ, ਕੱਦੂ, ਤੋਰੀਆਂ ਅਤੇ ਟਮਾਟਰ, ਅਤੇ ਸਬਜ਼ੀ ਸਾਰੀ ਲਾਉਂਦੇ ਹਾਂ ਅਸੀਂ।
ਅੱਛਾ ਜੀ। ਹਾਂਜੀ। ਬਾਈ ਜਿਹੜੇ ਜਿਹੜੇ ਟੋਕਰੇ ਆ ਇਹ ਹੈ ਨਾ, ਅੱਜ ਆਪਣੀ ਜਿਹੜੇ ਮੇਨ ਗੱਲਬਾਤ ਆ ਟੋਕਰਿਆਂ 'ਤੇ ਹੀ ਆ ਹੈ ਨਾ।
ਹੂੰ ਹੂੰ
ਚਲੋ ਤੁਸੀਂ ਕੰਮ ਕਰਦੇ, ਬਹੁਤ ਵਧੀਆ ਗੱਲ ਆ ਵੀ ਚਲੋ ਕੰਮ ਕਰਨਾ ਚਾਹੀਦਾ ਬੰਦੇ ਨੂੰ, ਸਿਹਤ ਲਈ ਜ਼ਰੂਰੀ ਆ ਬੰਦੇ ਦੀ ਫਿਟਨੈਸ ਲਈ ਹੈ ਨਾ।
ਹਾਂ ਹੂੰ ਹੂੰ। ਫਿਰ ਕੰਮ ਕਰੀਏ ਤਾਂ ਉਹੋ ਜਿਹਾ ਬੰਦਾ ਸਰੀਰ ਸਿਹਤ ਠੀਕ ਹੈ, ਨਹੀਂ ਜੇ ਇੰਨੀ ਉਮਰ ਹੋ ਗਈ ਹੈ ਸਿਹਤ ਦਾ ਫਰਕ ਪੈ ਜਾਂਦਾ।
ਹਾਂ, ਸਰੀਰ ਉਹੋ ਜਿਹਾ ਹੋ ਜਾਂਦਾ। ਹਾਂਜੀ। ਬਾਈ ਮੈਂ ਉਹੀ ਦਰਸ਼ਕ ਵੀਰਾਂ ਨੂੰ ਦੱਸਣਾ ਚਾਹੁੰਦਾ ਸੀ ਵੀ ਹਿਸਾਬ ਜਾਂ ਤੁਸੀਂ ਮਤਲਬ ਜੋ ਦਰਸ਼ਕ ਵੀਰਾਂ ਨੇ ਵੀ ਲਾ ਲਿਆ ਹੋਣਾ ਆਪਦਾ ਵੀ ਇੱਕ ਪਾਸੇ ਤਾਂ ਬਾਈ ਬੈਠਾ, ਤੂੰ ਤਾਂ ਪੈਰਾਂ ਭਾਰ ਬੈਠਾ ਤੇ ਮੈਂ ਬਾਈ ਟੋਕਰੇ ਤੇ ਚੜਿਆ ਬੈਠਾ ਹਨਾ, ਤੇ ਉਹ ਮੰਨ ਲਓ ਫਿੱਟ ਤੇ ਅਨਫਿੱਟ ਵਾਲੀ ਗੱਲ ਤਾਂ ਪਤਾ ਲੱਗ ਹੀ ਜਾਂਦੀ ਇੱਥੋਂ ਹਨਾ।
ਹੂੰ। ਹਾਂ, ਮੈਂ ਸਾਰੀ ਦਿਹਾੜੀ ਬੈਠਾ ਰਹਿੰਦਾ ਪੈਰਾਂ ਭਾਰ ਹੀ। ਹਾਂ, ਸਾਰੀ ਦਿਹਾੜੀ ਬੈਠਾ ਰਹਿੰਦਾ, ਜਮਾਂ ਨਹੀਂ ਥੱਕਦਾ ਮੈਂ ਭਲਾ, ਸਾਰੀ ਦਿਹਾੜੀ ਬੈਠੇ ਰਹਿੰਦਾ।
ਅੱਛਾ ਜੀ। ਠੀਕ ਹੈ ਜੀ। ਮੇਰੇ ਖਿਆਲ 'ਚ ਤਾਂ ਅੱਜ ਦੇ ਟਾਈਮ 'ਚ ਤਾਂ ਮੈਨੂੰ ਲੱਗਦਾ ਜਿਹੜੇ ਪੁਰਾਣੇ ਬਜ਼ੁਰਗ ਹੀ ਹੋਣਗੇ ਪੈਰਾਂ ਭਾਰ ਬਹਿੰਦੇ ਹਨਾ, ਨਹੀਂ ਤਾਂ ਹੁਣ ਵਾਲੇ ਤਾਂ ਕੋਈ ਟਾਵਾਂ ਟਾਲਾ ਤਾਂ ਜ਼ਰੂਰ ਹੋ ਸਕਦਾ ਤੇ ਪਰ ਇਹ ਨਹੀਂ।
ਹਾਂ, ਬਾਹਰ ਵੀ ਮੈਨੂੰ, ਹਾਂ, ਬਾਹਰ ਵੀ ਮੈਂ ਸਬਜ਼ੀ ਦਾ ਕੰਮ ਕਰਦਾ ਹੁੰਦਾ ਆ ਅਤੇ ਕੁਵੈਤ ਦੇ ਵਿੱਚ ਰਾਤ ਦੇ ਬਾਰਡਰ ਦੇ ਉੱਤੇ, ਅਤੇ ਮੈਨੂੰ ਮੁੰਡੇ ਕਹਿੰਦੇ ਹੁੰਦੇ, ਯਾਰ ਤੂੰ ਤਾਂ ਪੈਰਾਂ ਪਰ ਬੈਠਾ ਰਹਿੰਦਾ ਅਤੇ ਸਾਥੋਂ ਤਾਂ ਬੈਠਾ ਨਹੀਂ ਜਾਂਦਾ।
ਅੱਛਾ ਜੀ। ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ। ਹਾਂਜੀ।
ਹਾਂ, ਮੈਂ ਉੱਥੇ ਪਾਣੀ ਪੂਣੀ ਲਾਉਂਦਾ ਹੁੰਦਾ ਆ, ਉੱਥੇ ਪਾਈਪਾਂ ਦੇ ਸਬਜ਼ੀ ਲੱਗਦੀ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇੱਕ ਫਾਰਮ ਸੀਗੇ, ਸਪਰੇ ਸੀਗੇ ਬਣੇ ਵੇ, ਅਤੇ ਉੱਥੇ ਮੈਂ ਕੰਮ ਕਰਦਾ ਰਿਹਾ, ਪਾਣੀ ਸਬਜ਼ੀ ਲਵਾਈ ਮੇਰੀ ਜ਼ਿੰਮੇਵਾਰੀ ਸੀ।
ਹਾਂਜੀ। ਹਾਂਜੀ। ਅੱਛਾ ਜੀ।
ਕੰਮ ਮੈਂ ਬਹੁਤ ਵਧੀਆ ਕਰਦਾ ਸੀ, ਤਾਂ ਹੀ ਮੈਨੂੰ ਜ਼ਿੰਮੇਵਾਰੀ ਦਿੱਤੀ ਫੋਰਮੈਨ ਨੇ।
ਅੱਛਾ ਜੀ। ਖੇਤੀ ਨਾਲ ਮੰਨ ਲਓ ਇੰਟਰਸਟ ਆ ਤੁਹਾਡਾ ਸ਼ੁਰੂ ਤੋਂ ਹਨਾ।
ਹਾਂ, ਖੇਤੀ ਤੋਂ
ਹਾਂ, ਚਾਹ ਵੀ ਪੀ ਚਲੋ ਬਾਈ ਨਾਲ ਦੀ ਨਾਲ, ਠੰਡੀ ਹੋ ਜਾਂਦੀ ਹੈ ਥੋੜ੍ਹੀ।
ਖੇਤੀ ਤੋਂ ਮੇਰਾ ਖੇਤੀ ਦਾ ਬਹੁਤ ਵਧੀਆ ਆਪਣਾ ਪੰਜਾਬ ਦਾ।
ਅੱਛਾ ਜੀ।
ਮੁੱਢ ਤੋਂ ਹੀ ਮੈਂ ਖੇਤੀ ਦਾ ਕੰਮ ਕਰਦਾ।
ਮੁੱਢ ਤੋਂ ਤੁਸੀਂ ਖੇਤੀ ਨਾਲ ਜੁੜੇ ਹੋਏ ਆ।
ਹਾਂ,
ਬਾਈ ਇਹ ਜਿਹੜਾ ਤੁਸੀਂ ਟੋਕਰੇ ਬਣਾਉਂਦੇ, ਇਹਦੇ ਵਿੱਚ ਦਿਹਾੜੀ ਬਣ ਜਾਂਦੀ ਤੁਹਾਨੂੰ ਕਿ ਕਿਵੇਂ ਆ?
ਦਿਹਾੜੀ ਬਸ ਇੱਥੇ ਤਾਂ ਸਮਝ ਲੈ ਵੀ ਚਾਰ ਚਾਰ ਪੰਜ ਸੌ ਮੈਂ ਬਣਦੀ ਹੈ ਮੈਂ ਹਾਂ ਦਿਹਾੜੀ ਮਿਹਨਤ ਨਾਲ।
ਚਾਰ ਪੰਜ ਸੌ ਰੁਪਈਆ ਬਣ ਜਿਹੜੀ ਦਿਹਾੜੀ ਬਣ ਜਾਂਦੀ ਆ।
ਹਾਂ,
ਤੇ ਦਿਨ ਦੇ ਟੋਕਰੇ ਕਿੰਨੇ ਬਣਾ ਦਿੰਦੇ ਆ ਬਾਈ?
ਚਾਰ ਪੰਜ ਟੋਕਰੇ ਬਣਦੇ ਆ।
ਚਾਰ ਪੰਜ ਟੋਕਰੇ ਬਣ ਕੇ ਤਾਂ ਮਤਲਬ ਸੌ ਕੁ ਰੁਪਏ ਟੋਕਰੇ ਦੀ ਤੁਸੀਂ ਜਿਹੜੀ ਬਣਾਈ ਲੈਂਦੇ ਆ।
ਹਾਂ ਹਾਂ, ਸੌ ਰੁਪਈਆ ਬਣਵਾਈ ਲੈਂਦੇ।
ਅੱਛਾ ਜੀ। ਤੇ ਚਾਰ ਪੰਜ ਸੌ ਰੁਪਈਆ ਬਣ ਜਾਂਦਾ ਤੁਹਾਨੂੰ।
ਹਾਂ, ਬਾਹਰ ਤਾਂ ਮੇਰੇ ਪੈਸੇ ਬਹੁਤ ਸੀਗੇ।
ਅੱਛਾ ਜੀ।
ਬਾਹਰ ਤਾਂ ਮੈਨੂੰ ਸਮਝ ਲੈ ਵੀ ਦਿਨਾਰ ਮਿਲਦੇ ਹੁੰਦੇ ਕੁਵੈਤ ਦੇ ਵਿੱਚ, ਅਤੇ ਉਦੋਂ ਕਰੰਸੀ ਘੱਟ ਸੀਗੀ।
ਹਾਂਜੀ। ਹਾਂਜੀ। ਅੱਛਾ ਜੀ।
ਹੁਣ ਤਾਂ ਕਰੰਸੀ ਹੋ ਗਈ ਹੈ ਜੀ ਦੋ ਸੌ ਸੱਤਰ ਰੁਪਈਏ ਇੱਕ ਰੁਪਈਏ।
ਅੱਛਾ ਜੀ। ਸਤਾਈ ਰੁਪਏ ਮਿਲਣ ਲੱਗ ਗਏ।
ਹਾਂ,
ਹਾਂਜੀ।
ਬਾਹਰ ਫਿਰ ਮੈਂ ਵਿਆਹ ਵੂ ਕਰਨਾ ਸੀ ਮੁੰਡਿਆਂ ਦੇ, ਫਿਰ ਮੈਂ ਬਾਹਰੋਂ ਆ ਗਿਆ ਜੀ।
ਅੱਛਾ ਜੀ। ਬਾਈ ਹੁਣ ਕਿਵੇਂ ਲੱਗਦਾ ਤੁਸੀਂ ਮਤਲਬ ਟੋਕਰਿਆਂ ਦਾ ਕੰਮ ਕਰ ਰਹੇ ਆ, ਏਜ ਵੀ ਤੁਸੀਂ ਦੱਸਦੇ ਵਾਹਵਾ ਹੋ ਗਈ, ਤੇ ਮਤਲਬ ਹੁਣ ਜੇ ਕੋਈ ਨਵੇਂ ਮੁੰਡੇ ਤੁਹਾਡੇ ਨੂੰ ਲੱਗਦਾ ਵੀ ਕੰਮ ਕਰਦੇ ਆ ਜਾਂ ਨਹੀਂ ਕਰਦੇ?
ਹੂੰ। ਹੂੰ। ਨਹੀਂ ਨਹੀਂ, ਉਹ ਨਹੀਂ ਗੱਲ, ਨਹੀਂ ਗੱਲ
ਨਹੀਂ ਕਰਦੇ। ਤਾਂ ਪਰਿਵਾਰ ਦੇ ਵਿੱਚੋਂ ਕਿਸੇ ਨੇ ਹੋਰ ਟੋਕਰਾ ਟਾਕਰਿਆਂ ਨੂੰ ਤੁਸੀਂ ਸਿਖਾਇਆ ਕੰਮ ਜਾਂ ਕੋਈ?
ਨਹੀਂ। ਪਹਿਲਾਂ ਸਿਖਾਏ ਮੈਂ ਪੰਜ ਛੇ ਸੱਤ ਮੁੰਡੇ,
ਅੱਛਾ ਜੀ।
ਅਤੇ ਹੁਣ ਨਹੀਂ ਕੋਈ ਸਿੱਖਦਾ।
ਤੁਹਾਡੇ ਪਰਿਵਾਰ ਦੇ ਆਪਣੇ ਬੱਚੇ ਜੀ?
ਹਾਂ, ਆਪਣਾ ਪਰਿਵਾਰ ਦੇ ਮੁੰਡੇ ਹੀ ਆ, ਕੁੜੀ ਦਾ ਹੈ ਨਹੀਂ ਗੁੱਡੀ ਦਾ।
ਅੱਛਾ ਜੀ। ਅੱਛਾ ਜੀ।
ਅਤੇ ਇੱਕ ਤਾਂ ਆਪਣੇ ਪ੍ਰਾਈਵੇਟ ਲੱਗਾ ਮੁੰਡਾ, ਮਾਸਟਰ ਹੈ ਜਲੰਧਰ ਕੋਲੇ, ਨੌ ਵੀ ਲੱਗੀ ਆ ਮਾਸਟਰਨੀ।
ਅੱਛਾ ਜੀ। ਅੱਛਾ ਜੀ।
ਅਤੇ ਦੂਜਾ ਮੁੰਡਾ ਜਿਹੜਾ ਉਹ ਗੱਡੀ ਲੈ ਕੇ ਦਿੱਤੀ ਸੀ, ਅਤੇ ਉਹ ਗੱਡੀ ਆਪਣੇ ਕਿੰਨੂਆਂ 'ਤੇ ਲਾਈ ਹੈ।
ਅੱਛਾ ਜੀ। ਬੱਚੇ ਨਹੀਂ ਮਤਲਬ ਕੰਮ ਕਰਦੇ।
ਹੂੰ
ਅੱਛਾ ਜੀ। ਤੇ ਹੁਣ ਬਈ ਜਿਹੜਾ ਟੋਕਰਾ ਬਣਾਉਣਾ ਹਨਾ, ਤਕ- ਤਕਰੀਬਨ ਤਕਰੀਬਨ ਇਹ ਵੀ ਲੋਪ ਹੀ ਹੁੰਦਾ ਜਾਂਦਾ ਕੰਮ ਹਨਾ, ਵੀ ਮਤਲਬ ਤੁਹਾਡਾ ਸੰਬੰਧ ਵੀ ਨਾਲ ਗਾਂਹ ਪਸ਼ੂ ਦੇ ਪਾਲਣ ਦੇ ਨਾਲ ਆ, ਕਿਉਂਕਿ ਪਸ਼ੂ ਪਾਲਣ ਵੀ ਤਕਰੀਬਨ ਤਕਰੀਬਨ ਘੱਟ ਹੀ ਗਿਆ।
ਹੂੰ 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 ਹੂੰ। ਪਹਿਲਾਂ ਪਸ਼ੂ ਹੁੰਦੇ, ਪਸ਼ੂ ਹੁਣ ਰੱਖੇ ਹੀ ਨਹੀਂ ਆ। ਪਹਿਲਾਂ ਪਸ਼ੂ ਹੁੰਦੀ ਸੀ ਪੰਜ ਪੰਜ ਛੇ ਛੇ ਮੱਝਾਂ, ਦੁੱਧ ਪਾਣੀ ਖੁਰਾਕਾਂ ਵੀ ਸੀਗੀਆਂ ਅਤੇ ਖੁਰਾਕ ਪੂਰੀ ਖਾਂਦੀ ਹੁੰਦੀ ਸੀ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਹੁਣ ਦੁੱਧ ਪਾਣੀ ਦਾ ਹੈ ਨਹੀਂ, ਦੁੱਧ ਪਾਣੀ ਦਾ ਹੁਣ ਮੁੱਲ ਹੀ ਲੈਂਦੇ।
ਹਾਂਜੀ ਹਾਂਜੀ।
ਹੁਣ ਮੈਂ ਪਿੰਡ ਦਾ ਹੈਗਾ ਮੇਰਾ ਵੱਡਾ ਘਰ, ਅਤੇ ਇੱਥੇ ਮੈਨੂੰ ਹੋ ਗਿਆ ਕੋਟਕਪੂਰੇ ਆਏ ਨੂੰ, ਫਾਟਕਾਂ ਦੇ ਬਾਬੇ ਭਗਵਾਨ ਦੇ ਡੇਰੇ ਕੋਲੇ, ਇੱਥੇ ਮੈਨੂੰ ਅਠਾਰਾਂ ਸਾਲ ਹੋ ਗਏ,
ਅੱਛਾ ਜੀ। ਹਾਂਜੀ। ਹਾਂਜੀ। ਅੱਛਾ ਜੀ। ਅਠਾਰਾਂ ਸਾਲ ਹੋ ਗਏ ਰਹਿੰਦੇ ਨੂੰ।
ਜ਼ਿਆਦੇ ਹੋ ਗਏ ਆ, ਅਠਾਰਾਂ ਸਾਲ ਦਾ ਬਾਹਰ ਹੀ ਲੱਗੇ ਮੇਰੇ, ਅਤੇ ਤੀਹ ਸਾਲ ਹੋ ਗਏ
ਅੱਛਾ ਜੀ। ਅੱਛਾ ਜੀ। ਠੀਕ ਆ ਬਾਈ ਜੀ।
ਮੈਨੂੰ ਆਏ ਆਪਣੇ ਕੋਟਕਪੂਰੇ ਰਹਿੰਦਾ ਹੁਣ।
ਠੀਕ ਆ ਬਾਈ ਜੀ।
ਹੂੰ
ਬਾਈ ਜੀ ਜਿਹੜੀ ਤੁਸੀਂ ਮਿਹਨਤ ਕੀਤੀ ਹੈ ਨਾ, ਤੁਹਾਨੂੰ ਤਕਰੀਬਨ ਤਕਰੀਬਨ ਸੰਤੁਸ਼ਟੀ, ਆਪਦੇ ਹੱਥੀਂ ਕੰਮ ਕੀਤਾ ਤੁਸੀਂ ਹੈ ਨਾ, ਹੈ ਨਾ, ਉਹਦੇ ਤੁਹਾਨੂੰ ਕ- ਮਤਲਬ ਮਾਣ ਵੀ ਹੈ ਤੁਹਾਨੂੰ, ਮ- ਮਤਲਬ ਇਹਦਾ ਜਿਹੜਾ ਮਿਹਨਤਾਨਾ ਉਹ ਮਿਲਦਾ ਰਹਿੰਦਾ, ਮਤਲਬ ਜਿੰਨੀ ਤੁਸੀਂ ਹੁਣ ਤੱਕ ਦੀ ਉਮਰ ਆ ਤੁਹਾਡੀ ਕਮਾਈ ਕੀਤੀ ਆ, ਸੰਤੁਸ਼ਟ ਆ ਬਾਈ?
ਹੂੰ। ਹੱਥੀਂ ਕੰਮ ਕੀਤਾ। ਹਾਂ ਹਾਂ ਹਾਂ, ਮਿਹਨਤ ਦਾ ਵਧੀਆ ਮਿਲਿਆ ਫਲ ਤਾਂ।
ਮਿਲਿਆ ਮਿਹਨਤ ਦਾ ਫਲ? ਵਧੀਆ ਮਿਲਿਆ ਫਲ।
ਹੂੰ।
ਅੱਛਾ ਜੀ।
ਬਾਕੀ ਬਾਹਰੋਂ ਵੀ ਚੱਲ ਪੈਸੇ ਚਾਰ ਲੈ ਆਏ ਸੀ ਕਮਾ ਕੇ, ਬਾਹਰੋਂ ਵੀ ਲੈ ਕੇ ਆਏ, ਘਰ ਬਾਰ ਚੱਲ ਬਣਾ ਲਿਆ।
ਬਾਹਰੋਂ ਵੀ ਲੈ ਕੇ ਆਏ ਆ ਹੈ ਨਾ। ਅੱਛਾ ਜੀ। ਅੱਛਾ ਜੀ।
ਹੈਂ, ਮੁੰਡੇ ਕੰਮ 'ਤੇ ਲੱਗ ਗਏ, ਪੜ੍ਹਾਈ ਕਰਾ ਲਈ, ਇਹੋ ਜਿਹੇ ਵੀ ਆਪਾਂ ਕੰਮ ਕਰਦੇ ਹਾਂ।
ਹਾਂਜੀ। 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 ਬਈ ਇੱਕ ਮਤਲਬ ਅ, ਤੂਤ ਦਾ ਬਹੁਤ ਪੰਜਾਬੀ ਦੇ ਵਿੱਚ ਹਨਾ ਮਸ਼ਹੂਰ ਆ ਇਹ, ਮਤਲਬ ਇਹਦੇ ਵਿੱਚ ਗੀਤ ਵੀ ਬਣੇ ਆ ਵੀ ਯਾਰੀ ਜੱਟ ਦੀ ਤੂਤ ਦਾ ਮੋਚਾ ਕਦੇ ਨਹੀਂ ਬਚਾ ਵਿਚਾਲੋਂ ਟੁੱਟਦਾ, ਹਨਾ?
ਹੂੰ ਹੂੰ। ਹਾਂ, ਗੀਤ ਬਣੇ ਆ।
ਬਣੇ ਹੋਏ ਨਾ ਗੀਤ, ਹਨਾ?
ਹਾਂ, ਸਦੀਕ ਮਾਨਕ ਨੇ।
ਤੇ ਹਾਂਜੀ ਹਾਂਜੀ, ਇਹ ਤੂਤ ਦਾ ਜਿਹੜਾ ਦਰਖਤ ਆ ਬਾਈ, ਇਹ ਤਾਂ ਇਕੱਲਾ ਛਟੀਆਂ ਟੋਕਰੇ ਤੋਂ ਇਲਾਵਾ ਹੋਰ?
ਸਦੀਕ ਮਾਨਕ। ਟੋਕਰੇ ਬਣਦੇ ਆ ਇਹਦੇ, ਟੋਕਰੇ ਬਣਦੇ ਆ।
ਅੱਛਾ, ਟੋਕਰੇ ਬਣਦੇ ਆ। ਅੱਛਾ ਜੀ, ਹੋਰ ਕੋਈ ਕੰਮ?
ਅਤੇ ਹੋਰ ਕੰਮ ਇਹ, ਲੱਕੜ ਵਧੀਆ ਹੁੰਦੀ ਇਹਦੀ ਤੂਤ ਦੀ, ਬਾਕੀ ਤਸੱਲੀ, ਟੁੱਟਦੀ ਨਹੀਂ ਇਹ, ਟੁੱਟਦੀ ਨਹੀਂ, ਲੱਕੜ ਨਹੀਂ ਇਹਦੀ ਟੁੱਟਦੀ।
ਅੱਛਾ ਜੀ, ਲੱਕੜ ਮਤਲਬ ਤਸੱਲੀ ਵਾਲੀ ਹੁੰਦੀ ਆ, ਹਨਾ? ਟੁੱਟਦੀ ਨਹੀਂ ਇਹ। ਅੱਛਾ ਜੀ। ਅੱਛਾ ਜੀ।
ਤੂੰ ਉੱਤੇ ਚੜ੍ਹ ਜਾ, ਤੂੰ ਉੱਤੇ ਤੋਂ ਵੱਢੀ ਆ ਤਾਂ ਵੀ ਦਿਖਦਾ ਨਹੀਂ, ਟੁੱਟਦਾ ਨਹੀਂ ਇਹ।
ਠੀਕ ਹੈ ਜੀ। ਅੱਛਾ ਜੀ।
ਹੋਰ ਲੱਕੜ ਉਹ ਟੁੱਟ ਜਾਂਦੀ।
ਠੀਕ ਆ ਬਾਈ ਜੀ। ਬਾਈ ਇੱਕ ਪਾਸੇ ਹੁਣ ਜਿਹੜੀ ਆਪਣੀ ਨਵੀਂ ਜਨਰੇਸ਼ਨ ਆ, ਮਤਲਬ ਨਵੇਂ ਮੁੰਡੇ ਆ, ਹਨਾ,
ਨਵੇਂ ਮੁੰਡੇ ਇਹ ਸਿੱਖਦੇ ਨਹੀਂ ਹੁਣ,
ਸਿੱਖ ਸਿੱਖ ਨਹੀਂ ਰਹੇ।
ਸਿੱਖ ਨਹੀਂ ਰਹੇ।
ਅੱਛਾ ਜੀ।
ਉਹ ਆਪਦਾ ਕਾਰੋਬਾਰ ਚਲਾਉਂਦੇ ਜੀ,
ਅਸੀਂ ਪੁਰਾਣੇ ਬੰਦੇ ਹੀ ਕੰਮ ਆ।
ਅੱਛਾ ਜੀ।
ਉਹ ਆਪਦਾ ਕਾਰੋਬਾਰ ਆ।
ਉਹ ਕਾਰੋਬਾਰ ਆਪਦਾ ਕਰਦੇ ਨਾ।
ਅੱਛ ਅੱਛਾ ਜੀ।
ਉਹ ਹੁਣ ਪੜ੍ਹਾਈ ਦਾ ਮੁੱਲ ਰਹਿ ਗਿਆ।
ਅੱਛਾ ਜੀ।
ਹਾਂ, ਹੁਣ ਆਪਾਂ ਪੜ੍ਹੇ ਨਹੀਂ ਸੀਗੇ, ਮੈਂ ਤਾਂ ਵੀ ਬਾਹਰ ਲਾ ਆਇਆ ਅਠਾਰਾਂ ਸਾਲ।
ਬਾਈ ਪੜ੍ਹਿਆਂ ਨੂੰ ਵੱਧ ਹੋ ਜਾਂਦਾ ਜਦੋਂ ਕੋਈ ਬੰਦਾ ਮਿਹਨਤ।
ਹੈਂ, ਅਤੇ ਕੰਮ ਜਾਣਦਾ ਸੀ ਆ, ਅਤੇ ਮੈਂ ਫਾਰਮ ਦੇ ਵਿੱਚ ਸਬਜ਼ੀ ਰਿਹਾ, ਸਬਜ਼ੀ ਲਾਉਂਦਾ ਰਿਹਾ। ਮੁੜ ਕੇ ਉੱਥੇ ਲਾਏ, ਮੁੜ ਕੇ ਮੈਨੂੰ ਦੁਬਈ ਭੇਜਤਾ ਸੀ ਕੰਪਨੀ ਨੇ, ਅਤੇ ਸਾਨੂੰ ਕੰਪਨੀ ਨੇ ਵੀਜ਼ਾ ਲੈ ਕੇ ਦਿੱਤਾ ਸੀ ਆ।
ਅੱਛਾ ਜੀ।
ਦੋ ਦੋ ਮਹੀਨੇ ਅਸੀਂ ਉੱਥੇ ਲਾ ਗਏ ਸੀ।
ਹੂੰ।
ਇਹ ਸੱਤ ਮੁੰਡੇ ਸੀ,
ਠੀਕ ਹੈ ਜੀ।
ਅਤੇ ਟਿਕਟ ਵੀ ਉਹਨਾਂ ਨੇ ਦਿੱਤੀ ਸਾਨੂੰ, ਉੱਥੇ ਵੀ ਪੈਸੇ ਸਾਨੂੰ ਦਿੱਤੇ ਸੀਗੇ ਦੁਬਈ ਤਨਖਾਹ, ਅਤੇ ਕੁਵੈਤ ਦੇ ਵੀ ਸਾਨੂੰ ਤਨਖਾਹ ਦਿੱਤੀ।
ਨਹੀਂ ਬਈ, ਉਹ ਤਾਂ ਤੁਹਾਡਾ ਬਾਹਰ ਦਾ ਹੋ ਗਿਆ ਨਾ, ਚਲੋ ਤੁਸੀਂ ਬਾਹਰ ਮਿਹਨਤ ਕੀਤੀ ਆ, ਹਨਾ, ਚਲੋ ਉੱਥੋਂ ਸਿੱਖਿਆ ਵੀ ਆ ਤੁਸੀਂ, ਮਤਲਬ ਕਹਿੰਦੇ ਆ ਵੀ ਅਸੀਂ ਸਬਜ਼ੀ ਵਗੈਰਾ ਦਾ ਕੰਮ ਸਿੱਖਿਆ, ਹਨਾ।
ਹੂੰ ਹਾਂ ਹਾਂ ਹਾਂ, ਕੰਮ ਮੈਂ ਸਿੱਖਿਆ ਤਾਂ ਮੈਂ ਇੱਥੇ ਪਿੰਡ ਹੀ ਸੀਗਾ ਅਤੇ ਉੱਥੇ ਮੈਂ ਕਰਦਾ ਰਿਹਾ।
ਹਾਂ, ਚਲੋ ਜੋ ਇੰਟਰਸਟ ਇੰਟਰਸਟ ਸੀ ਤੁਹਾਡਾ ਸਬਜ਼ੀ ਨਾਲ, ਹਨਾ, ਖੇਤੀ ਨਾਲ ਜੁੜੇ ਹੋਏ ਸੀ, ਜੁੜੇ ਹੋਏ ਸੀਗੇ।
ਹਾਂ ਹਾਂ, ਖੇਤੀ ਨਾਲ ਜੁੜਿਆ। ਹਾਂ
ਬਈ ਮੈਂ ਤੁਹਾਨੂੰ ਇਹ ਗੱਲ ਕਰਦਾ ਵੀ ਜਿਹੜਾ ਆਹ ਆਪਾਂ ਤੂਤ ਦਾ ਕੰਮ ਆ, ਹੁਣ ਵਾਲੇ ਆਪਣਾ ਸੰਬੰਧ ਆ ਇਹਨਾਂ ਦਾ, ਮਤਲਬ ਟੋਕਰੇ ਵਗੈਰਾ ਬਣਦੇ ਆ, ਜਾਂ ਪਹਿਲਾਂ ਟਾਪੇ ਬਣਦੇ ਹੁੰਦੇ ਸੀ, ਹਨਾ, ਜਾਂ ਬੁੜੀਆਂ ਛਾਬੇ ਬਣਾਉਂਦੀਆਂ ਹੁੰਦੀਆਂ ਸੀ, ਹਨਾ,
ਹਾਂ, ਟੋਕਰੇ ਬਣਾਉਣੇ, ਛਾਪੇ ਬਣਦੇ ਹੁੰਦੇ ਸੀਗੇ, ਮੁਰਗੀਆਂ ਛਾਬੇ ਬਣਾਉਂਦੇ ਹੁੰਦੇ ਸੀਗੇ। ਛਾਬੇ ਹੁਣ ਵੀ ਬਣਾ ਲੈਂਦੇ ਹਾਂ।
ਜਾਂ ਲੰਗਰ ਘਰ ਦੇ ਵਿੱਚ ਵੀ ਛਾਬੇ, ਮਤਲਬ ਰੋਟੀਆਂ ਨੂੰ ਵਰਤਾਉਣ ਲਈ, ਫੁਲਕੇ ਵਰਤਾਉਣ ਲਈ।
ਛਾਬੇ ਗੁਰਦੁਆਰੇ ਫੁਲਕੇ ਵਰਤਾਉਣੇ, ਗੁਰਦੁਆਰੇ ਛਾਬੇ ਵਧੀਆ ਹੁੰਦੇ ਵਰਤਾਉਣੇ।
ਹਾਂਜੀ ਹਾਂ, ਉਹ ਇੱਕ ਪਾਸੇ ਹੁਣ ਫੈਂਸੀ ਸ਼ੋ ਟਾਈਮ ਜਿਹਾ ਆ ਗਿਆ ਵੀ ਮੰਨ ਲਓ ਰੈਡੀਮੇਡ ਜਾਂ ਲਾ ਲਓ ਸਮੇਂ ਦੀ ਅਨੁਸਾਰ ਜਿਹੜੀਆਂ ਟੈਕਨੋਲੋਜੀ ਆ ਗਈ ਜੀ।
ਹੂੰ ਹਾਂ ਹਾਂ ਹਾਂ,
ਬਈ ਹੁਣ ਤੁਹਾਡੇ ਕੰਮ 'ਤੇ ਕਿੰਨਾ ਕੁ ਅਸਰ ਪਿਆ ਇਹਦਾ ਜੀ?
ਕੰਮ ਦੇ ਕੋਈ ਅਸਰ ਤਾਂ ਕੰਮ ਬਸ ਕੰਮ ਨਾਲ ਹੀ ਹੈ। ਕੰਮ ਬੰਦਾ ਕਰਦਾ ਰਹੇ ਤਕੜਾ ਰਹਿੰਦਾ।
ਨਹੀਂ ਬਾਈ ਜੀ, ਮੇਰਾ ਕਹਿਣ ਦਾ ਮਤਲਬ ਤੁਹਾਡਾ ਕੰਮ ਘਟਿਆ ਕਿ ਵਧਿਆ ਕਿ ਓਨਾ ਚੱਲਦਾ?
ਨਹੀਂ, ਕੰਮ ਤਾਂ ਵਧੀਆ ਹੀ ਹੈ।
ਕੰਮ ਵੱਧਦਾ
ਹਾਂ,
ਪਈ ਆ ਦੋ ਕੁ ਮਿੰਟ ਹੁਣੇ ਪਈ ਆ।
ਹੁਣ, ਫਰਕ ਆ?
ਫਰਕ ਹੈ
ਤਿੰਨ ਦਿਨ ਸੁੱਤੀ ਨਹੀਂ, ਚਾਰ ਦਿਨ ਹੋ ਗਏ ਯਾਰ।
ਕਿੰਨਾ ਕੁ ਲੱਗਦਾ ਜੀ, ਕਿੰਨਾ ਕੁ ਲੱਗਦਾ?
ਕੰਮ। ਮੈਂ ਸਬਜ਼ੀ ਦਾ ਕਰ ਲੈਂਦਾ ਨਾ,
ਕੰਮ ਜੀ ਓਨਾ ਹੀ ਹੁੰਦਾ ਜੀ।
ਹਾਂ, ਕਿੰਨਾ ਕੁ ਲੱਗਦਾ?
ਸਮਝ ਨਹੀਂ ਆਈ, ਪਤਾ ਨਹੀਂ ਕੀ ਹੋ ਗਿਆ।
ਇਹ ਹੁਣ ਦੋ ਮਹੀਨੇ ਕਰਕੇ ਟੋਕਰਿਆਂ ਦਾ, ਮੁੜ ਕੇ ਮੈਂ ਸਬਜ਼ੀ ਬੀਜਦਾ ਹੁੰਦਾ ਆਪਦੀ ਖੇਤੀ।
ਹਾਂਜੀ। ਅੱਛਾ ਜੀ।
ਹਾਂ, ਸਬਜ਼ੀ ਲਾ ਲੈਂਦਾ ਹੁੰਦਾ ਸਾਰੀ ਸਬਜ਼ੀ।
ਠੀਕ ਹੈ। ਠੀਕ ਹੈ ਜੀ।
ਪਰ ਮੇਰੇ ਕੋਲ ਸਮਝ ਲਾ ਚਾਰ ਕਿੱਲੇ ਪੈਲੀ ਸੀ, ਪਰ ਮੈਂ ਲਾਈ ਸੀ ਇੱਥੇ, ਮੈਂ ਲਾਈ ਨਹੀਂ ਗਾ।
ਅੱਛਾ ਜੀ। ਠੀਕ ਹੈ ਜੀ।
ਹੂੰ।
ਬਈ ਇੱਕ ਜੇ ਹੁਣ ਆਪਾਂ ਨਵੇਂ ਮਤਲਬ ਜਿਹੜੇ ਮੁੰਡੇ ਆ, ਹਨਾ, ਉਹਨਾਂ ਨੂੰ ਚਲੋ ਠੀਕ ਆ ਵੀ
ਨਵੇਂ ਮੁੰਡੇ ਵੀ ਨਹੀਂ ਸਬਜ਼ੀ ਦਾ ਕੰਮ ਕਰਦੇ।
ਨਹੀਂ ਕਰਦੇ ਨਹੀਂ, ਹਨਾ, ਆਪਾਂ ਉਹਨਾਂ ਨੂੰ ਜੇ ਇੱਕ ਪਾਸੇ ਆਪਾਂ ਵਾਰੀ ਵਾਰੀ ਉਹੀ ਗੱਲਾਂ ਕਰਦੇ ਵੀ ਜੇ ਆਪਾਂ ਸਰੀਰ ਤੋਂ ਕੰਮ ਲੈਂਦੇ ਤਾਂ ਬਾਈ ਫੇਰ ਹੀ ਆਪਾਂ ਤੰਦਰੁਸਤ ਆ, ਹਨਾ, ਜੇ ਆਪਾਂ ਕੰਮ ਕਰਾਂਗੇ।
ਹਾਂ, ਫੇਰ ਹੀ ਹੈ। ਹਾਂ, ਤੰਦਰੁਸਤ ਹੈ।
ਤੇ ਆਪਾਂ ਜੇ ਨਵੇਂ ਮੁੰਡਿਆਂ ਨੂੰ ਹੁਣ ਕੋਈ ਸੁਨੇਹਾ ਦੇਣਾ ਹੋਵੇ, ਕੋਈ ਮੈਸੇਜ ਦੇਣਾ ਹੋਵੇ, ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹੂੰ ਹਾਂ, ਬਸ ਕੋਈ ਵੀ ਕੰਮ ਹੈ ਬਾਹਰ ਕਰਨਾ ਤਾਂ ਵੀ ਜੀਅ ਲਾ ਕੇ ਕੰਮ ਕਰਨ, ਇੱਥੇ ਕਰਨੇ ਤਾਂ ਵੀ ਜੀਅ ਕਰਕੇ।
ਅੱਛਾ ਜੀ।
ਉਹ ਪੰਜਾਬ ਤਾਂ ਹੈ ਵਧੀਆ ਆਪਣਾ, ਇੱਥੇ ਆਪਣਾ ਪੰਜਾਬ ਵਧੀਆ, ਕਿਉਂ ਖਾਣ ਪੀਣ ਵਾਲੀਆਂ ਚੀਜ਼ਾਂ ਵਾਧੂ ਹੈ, ਇੱਥੇ ਬਿਮਾਰੀ ਨਹੀਂ ਲੱਗਦੀ।
ਅੱਛਾ, ਪੰਜਾਬ ਵਧੀਆ। ਅੱਛਾ ਜੀ। ਅੱਛਾ ਜੀ।
ਜਿਹੜਾ ਬਾਹਰ ਹੈ, ਬਾਹਰ ਹੁਣ ਇੰਨੇ ਦਰਖਤ ਥੋੜ੍ਹੇ ਹੈ, ਬਾਹਰ ਦਾ ਸੁੰਨਾ ਪਿਆ,
ਹਾਂਜੀ। ਹਾਂਜੀ।
ਬਾਹਰ ਇਲਾਕਾ ਤੇਲ ਹੈ ਉੱਥੇ ਰੰਬਲ ਹੀ ਹੈ।
ਆ ਬਾਹਰ ਤਾਂ ਰੰਬਲ ਹੀ ਆ ਉੱਥੇ ਜੀ।
ਉਹ ਵੀ ਬਸ ਸਬਜ਼ੀ ਦੇ ਫਾਰਮ ਮੁਸਲਮਾਨਾਂ ਨੇ ਬਣਾਏ ਆ, ਕੁਵੈਤੀਆਂ ਨੇ, ਵੀ ਆਪਾਂ ਆਪਦਾ ਰੁਜ਼ਗਾਰ ਕਰਕੇ ਇੱਥੇ ਖਾਈਏ।
ਹਾਂਜੀ। ਹਾਂਜੀ। ਹਾਂਜੀ।
ਪੈਸਾ ਵੱਡਾ ਇੱਥੇ, ਆਪਣੇ ਪੈਸਾ ਛੋਟਾ, ਪੈਸੇ ਤਾਂ ਇੱਧਰ ਆਣ ਕੇ ਬਣਦੇ ਆ।
ਅੱਛਾ ਜੀ। ਅੱਛਾ ਜੀ।
ਕਿੱਥੇ ਵੀ ਲਾ ਲੈ, ਤਾਂ ਦੁਬਈ ਜਾਂਦਾ ਰਿਹਾ, ਕੁਵੈਤ ਜਾਂਦਾ ਰਿਹਾ, ਸਾਊਦੀਆ ਜਾਂਦਾ ਰਿਹਾ, ਇਰਾਕ ਜਾਂਦਾ ਰਿਹਾ, ਹੈਂ, ਕੈਨੇਡਾ ਜਾਂਦੇ, ਉਹ ਵੀ ਪੈਸੇ ਮਾਰੇ ਜਾਂਦੇ ਆ।
ਹਾਂਜੀ ਹਾਂਜੀ। ਹੂੰ। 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 ਹੂੰ।
ਬਾਹਰ ਮਿਹਨਤ ਕਰਦੇ ਆ, ਇੱਥੇ ਕਰਦੇ ਨਹੀਂ ਆਪਣੇ ਬੰਦੇ।
ਹੂੰ ਹੂੰ।
ਇੱਥੇ ਕਰਨ ਦਾ ਕੰਮ ਤਾਂ ਬਥੇਰਾ ਹੈਗਾ, ਬਾਹਰ ਜਾਣ ਦੀ ਜ਼ਰੂਰਤ ਨਹੀਂ।
ਬਾਹਰ ਜਾਣ ਦੀ ਜ਼ਰੂਰਤ ਨਹੀਂ।
ਇੱਥੇ ਖਾਣਾ ਪੀਣਾ ਵਧੀਆ ਆਪਣੇ, ਤੰਦਰੁਸਤੀ ਹੈ।
ਹਾਂਜੀ ਹਾਂਜੀ। ਹਾਂਜੀ।
ਬਾਹਰ ਸਮਝ ਲੈ ਛੇ ਤੋਂ ਡਿ- ਡਿਊਟੀ ਕਰਨੀ ਹੈ, ਬਾਹਰ ਖਾਣਾ ਪੀਣਾ ਰੋਟੀ ਵੀ ਦਵਾ ਦਵ ਖਾ ਕੇ ਜਾਣਾ ਹੈਂ।
ਹੂੰ। ਹੂੰ। ਹੂੰ।
ਬਾਹਰ ਇੰਨਾ ਗੱਲ ਹੈ ਵੀ ਸਫਾਈ ਹੈਗੀ ਹੈ, ਡਰ ਹੁੰਦਾ ਕੰਪਨੀ ਦਾ ਵੀ ਲੀੜਾ ਕੱਪੜਾ ਚੰਗਾ ਪਾਉਣਾ, ਬੂਟ ਪਾਉਣੇ, ਹੈਂ, ਵਰਦੀ ਪਾਉਣੀ ਹੈ।
ਹੂੰ। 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 ਹੂੰ।
ਬਾਹਰ ਬਹੁਤ ਸਫਾਈ ਹੈ ਉਹਦਾ।
ਹੂੰ। ਬਈ ਇੱਕ ਚੀਜ਼ ਤੁਹਾਡੀ ਅ, ਮੈਂ ਤੁਹਾਡੇ ਤੋਂ ਗੱਲ ਪੁੱਛਣੀ ਆ, ਤੁਹਾਨੂੰ ਬਾਹਰ ਦੀ ਕਮਾਈ ਵਧੀਆ ਲੱਗੀ ਜਾਂ ਇੱਧਰ ਦੀ ਵ- ਕਮਾਈ ਵਧੀਆ ਲੱਗੀ?
ਵੀ ਕਮਾਈ ਤਾਂ ਹੈਗੀ ਹੈ ਬਾਹਰ ਆਪਣੇ, ਪੈਸਾ ਬਣਦਾ ਬਾਹਰ, ਅਤੇ ਜਿਹੜਾ ਇੱਥੇ ਹੈ, ਇੱਥੇ ਖਾਣ ਪੀਣ ਨੂੰ ਵਧੀਆ,
ਪੈਸਾ ਬਾਹਰ ਬਣਦਾ। ਪੈਸਾ ਬਣਦਾ ਬਾਹਰ। ਨਹੀਂ, ਜਿਹੜੀ ਮੰਨ ਲਓ ਪੈਸਾ ਤਾਂ ਬਾਹਰ ਬਣਦਾ ਹਨਾ, ਤੇ ਸੰਤੁਸ਼ਟੀ ਆਪਣੀ ਜਿਹੜੀ ਉਹ ਇੱਥੇ ਆ।
ਹਾਂ, ਖਾਣ ਪੀਣ ਨੂੰ ਇੱਥੇ, ਉਹ ਇੱਥੇ, ਹਾਂ,
ਠੀਕ ਆ। ਹੁਣ ਆਪਾਂ ਇਹਦਾ ਅ, ਇਹੀ ਗੱਲ ਕਹੀਏ ਵੀ ਆਪਾਂ ਜਿਹੜੇ ਮੁੰਡੇ ਕੰਮ ਇੱਥੇ ਕਰਨ ਹਨਾ, ਹਾਂ, ਵੀ ਨਾਲੇ ਤਾਂ ਆਪਦੇ ਬਜ਼ੁਰਗਾਂ ਦੇ, ਮਾਂ ਪਿਓ ਦੇ, ਸਰਕਾਰਾਂ ਦੇ ਵੀ ਕਿਤੇ ਨਾ ਕਿਤੇ।
ਇੱਥੇ ਕਰਦੇ ਆ, ਇੱਥੇ ਕਰਨ ਤਾਂ ਵਧੀਆ। ਆਪਾਂ ਨੂੰ ਰੁਜ਼ਗਾਰ ਨਹੀਂ ਦਿੰਦੇ ਇਹ, ਸਰਕਾਰ ਦੇਵੇ ਨਾ ਆਪਾਂ ਨੂੰ ਫੇਰ ਹੈ ਕੰਮ।
ਹੂੰ। ਹਾਂ। ਠੀਕ ਆ।
ਰੁਜ਼ਗਾਰ ਦੇਵੇ ਤਾਂ ਆਪਾਂ ਨੂੰ ਇੱਥੇ ਉੱਥੇ ਕੰਮ ਉੱਥੇ ਜੋ ਕਰਦੇ ਹਾਂ ਬਾਹਰ ਜਾ ਕੇ, ਇੱਥੇ ਆਪਾਂ ਕਰ ਸਕਦੇ।
ਹਾਂ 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 ਹਾਂ।
ਜਦੋਂ ਆਪਾਂ ਨੂੰ ਰੁਜ਼ਗਾਰ ਹੀ ਨਹੀਂ ਦਿੱਤਾ ਅਤੇ ਫਿਰ ਆਪਾਂ ਕੰਮ ਕੀ ਕਰੀਏ ਦੱਸ?
ਠੀਕ ਆ, ਠੀਕ ਆ। ਹੂੰ।
ਫਿਰ ਟੋਕਰੇ ਬਣਾਉਣੇ ਆ, ਹੈਂ, ਦਿਹਾੜੀ ਦੱਪੇ ਨਾਲ।
ਠੀਕ ਆ ਜੀ, ਠੀਕ ਆ। ਹਾਂ।
ਹੁਣ ਮਹਿੰਗਾਈ ਵੱਧ ਗਈ ਹੈ, ਖਰਚੇ ਪੂਰੇ ਨਹੀਂ ਹੁੰਦੇ।
ਅੱਛਾ। ਹਾਂ।
ਬਾਹਰ ਤੈਨੂੰ ਪਤਾ ਵੀ ਉੱਥੇ ਕੋਈ ਦੇ ਵਿੱਚ ਪੰਜਾਹ ਸੱਠ ਹਜ਼ਾਰ ਰੁਪਇਆ ਬਣ ਜਾਂਦਾ ਯਾਰ, ਹੈਂ, ਮਹੀਨੇ ਦਾ।
ਹੂੰ। ਹੂੰ।
ਚੜੇ ਮਹੀਨੇ ਕਾਰਡ ਮਾਰ ਲੈਣਾ। ਅਤੇ ਬੇਗਾਨੇ ਦੇਸ਼ 'ਚ ਤਾਂ ਆਪਾਂ ਜਾ ਵੀ ਨਹੀਂ ਸਕਦੇ, ਆ ਵੀ ਬੈਠੇ ਹੁਣ ਆਪਾਂ ਉੱਥੇ ਐਂ ਬਹਿ ਵੀ ਨਹੀਂ ਸਕਦੇ, ਹੈਂ, ਟਾਈਮ ਨਹੀਂ ਉੱਥੇ ਪਤਾ ਨਹੀਂ ਸੁਰਤੇ ਨੇ ਕਦੋਂ ਆ ਜਾਣਾ।
ਹਾਂਜੀ ਹਾਂਜੀ। ਹੂੰ ਹੂੰ। ਟਾਈਮ ਹੈ ਨਹੀਂ। ਹਾਂਜੀ ਹਾਂਜੀ।
ਅਗਲਾ ਕੀ ਕਰਦੇ, ਫੜ ਲੈਣਾ, ਫੜ ਕੇ ਚੱਕ ਵੀ ਅੰਦਰ ਠੋਕ ਦਿਓ
ਹਾਂਜੀ ਹਾਂਜੀ। ਹਾਂ, ਸ਼ੁਰਤਾ ਜਿਹੜਾ ਆਪਾਂ ਪੁਲਿਸ ਕਹਿ ਦਿੰਦੇ ਕਹਿ ਦਿੰਦੇ ਆ, ਉਧਰ ਉਹ ਸ਼ੁਰਤਾ ਕਹਿੰਦੇ ਆ।
ਪੁਲਿਸ ਵਾਲੇ। ਹਾਂ, ਪੁਲਿਸ ਉਹ ਸੁਰਤਾ ਕਹਿੰਦੇ।
ਹਾਂਜੀ ਹਾਂਜੀ ਹਾਂਜੀ।
ਅਤੇ ਇੱਥੇ ਆਪਣੇ ਕੋਈ ਰਿਕਾਰਡ ਹੈ ਨਹੀਂ, ਆਪਣਾ ਦੇਸ਼ ਆ ਤਾਂ ਆਪਣਾ ਆਜ਼ਾਦ ਹੈ।
ਹਾਂਜੀ ਹਾਂਜੀ। ਹੂੰ। ਹੂੰ।
ਹਾਂ, ਬਾਹਰ ਅਗਲਾ ਬੰਨ੍ਹਣ 'ਚ ਐਂ ਨਹੀਂ ਜਾ ਸਕਦਾ, ਬਾਹਰ ਅਗਲਾ ਵੀਜ਼ਾ ਲੱਗੂਗਾ, ਅਗਲਾ ਉਦੋਂ ਸੁਰਤੇ ਵੇਖ ਲੈਂਦੇ, ਲਿਆਓ ਵੀਜ਼ੇ ਵਿਖਾਓ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਬਾਹਰ ਤਾਂ ਉਦੋਂ ਘੇਰ ਲੈਂਦੇ, ਜੇ ਵੀਜ਼ੇ 'ਚ ਗਲਤੀ ਵੀ ਅਗਲਾ ਫੜ ਕੇ ਚੱਕ ਵੀ।
ਹਾਂਜੀ ਹਾਂਜੀ।
ਜਿਹੜੇ ਹੁਣ ਆਜ਼ਾਦ ਵੀਜ਼ੇ 'ਚ ਹੈਗੇ ਆ ਕੁਵੈਤ ਵਿੱਚ, ਉਹਨੂੰ ਫੜ ਕੇ ਚੱਕ ਇੰਡੀਆ ਭੇਜ ਦਿੰਦੇ ਆ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ।
ਆਪਣਾ ਜਿਹੜਾ ਦੇਸ਼ ਹੈ ਇਹ ਸਭ ਤੋਂ ਵਧੀਆ
ਹਾਂਜੀ ਹਾਂਜੀ ਹਾਂਜੀ। ਸੋ ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ, ਗੁਰਨਾਮ ਸਿੰਘ ਜੀ, ਬਹੁਤ ਧੰਨਵਾਦ, ਤੁਸੀਂ ਬਹੁਤ ਵਧੀਆ ਸਾਨੂੰ ਜਾਣਕਾਰੀ ਦਿੱਤੀ।
ਆਪਣਾ ਦੇਸ਼। ਠੀਕ ਹੈ, ਧੰਨਵਾਦ। ਠੀਕ
ਸੋ ਮੈਂ ਪ੍ਰੇਮਜੀਤ ਸਿੰਘ ਕਲਿਆਣ, ਤੁਸੀਂ ਦੇਖ ਰਹੇ ਹੋ pendu awaaz।
ਹੂੰ
ਸਤਿ ਸ਼੍ਰੀ ਅਕਾਲ ਜੀ।
ਸਤਿ।